ਇਹ ਕੀ? ਇਹ ਕੀ? ਆਹ ਕੀ? ਆਹ ਕੀ?
ਓ ਭਾਈ, ਤੁਸੀਂ ਇਹ ਮੋਬਾਈਲ ਦੇਖੀ ਜਾਂਦੇ ਓ, ਰੋਟੀ ਰੂਟੀ ਬਣਾ ਲਓ, ਨਹਾਉਣਾ ਮੈਂ, ਪਾਣੀ ਤੱਤਾ ਕਰ ਦਿਓ ਇੱਕ ਜਣਾ ਮੈਨੂੰ।
ਰੋਟੀ ਕਹਿ ਉਹਨੂੰ, ਬਣਾਊਗਾ।
ਉਹਨੂੰ ਕਹਿ ਦੋ, ਵੱਡੇ ਨੂੰ ਕਹਿ ਦੋ ਬਣਾਊ, ਕਿਹੜਾ ਬਣਾਊਗਾ ਵੱਡੇ ਚੋਂ? ਰੋਟੀ ਬਣਾਉਂਦਾ, ਬਣਾਓ ਕੇਰਾਂ। ਮੈਂ ਨਹਾਉਣਾ, ਇੱਕ ਜਣਾ ਮੈਨੂੰ ਪਾਣੀ ਤੱਤਾ ਕਰੋ, ਮੈਂ ਨਹਾਤਾ ਨਹੀਂ, 2 ਦਿਨ ਹੋ ਗਏ।
ਪਾਪਾ, ਹੁਣ ਮੈਂ ਥੋੜੀ ਬਣਾਊਂਗਾ, ਮੈਂ ਅੱਗੇ ਰੋਜ਼ ਹੀ ਬਣਾਉਣਾ ਰੋਟੀ।
ਓਏ ਹੋਰ ਕੋਈ ਤਾਂ ਬਣਾਊਗੀ, ਰੋਟੀ ਤਾਂ ਖਾਵਾਂਗੇ, ਢਿੱਡ ਤਾਂ ਭਰਾਂਗੇ। ਜਿਹੜਾ ਮਰਜ਼ੀ ਬਣਾਓ, ਰੋਟੀ ਬਣਾਓ ਇੱਕ ਜਣਾ।
ਇਹ ਵੱਡੇ ਨੂੰ ਕਹਿ ਦੇਣਾ, ਇਹ ਆਖੇ ਨਹੀਂ ਲੱਗਦਾ, ਇਹ ਰੋਜ਼ ਹੀ ਨਹੀਂ ਕੰਮ ਕਰਦਾ।
ਮੈਂ ਪਰਸੋਂ ਬਣਾਈ ਤੀ ਤੇ ਇਹਨੇ ਕਿੱਦੇ ਬਣਾਈ ਆ?
ਇਹਨੇ ਬਣਾਈ ਨਹੀਂ, ਹਫਤਾ ਹੋ ਗਿਆ।
ਕਦੇ ਵੀ, ਮੈਂ ਹਫਤਾ ਕਿਹੜਾ ਹੋ ਗਿਆ? ਕਦੇ ਵੀ ਨਹੀਂ ਬਣਾਈ ਇਹਨੇ। ਤੂੰ ਬਣਾ ਵੀ, ਖੜਾ ਹੋ ਕੇ ਰੋਟੀ ਬਣਾ।
ਜਾ ਬਣਾ ਭਾਈ ਓਏ।
ਬਾਪੂ, ਮੇਰੀ ਗੱਲ ਸੁਣ ਲੈ, ਨਾ ਮੈਂ ਰੋਟੀ ਬਣਾਵਾਂ, ਨਾ ਮੈਂ ਖਾਵਾਂ, ਠੀਕ ਹੈ? ਕੱਲ੍ਹ ਨੂੰ ਯਾਰਾਂ ਨੇ ਵਿਆਹ ਕਰਾ ਲੈਣਾ, ਬਸ ਤੈਨੂੰ ਪਤਾ ਹੀ ਹੈ, ਮੈਂ ਆਪਦੀ ਪਕਾਊਂ ਤੇ ਆਪਦੀ ਖਾਊਂ।
ਜਦੋਂ ਵਿਆਹ ਕਰਾਵੇਂਗਾ ਉਦੋਂ ਦੇਖੀ ਜਾਊ, ਅੱਜ ਤਾਂ ਲਾ ਲੈ।
ਉਹ ਨਾਲੇ ਤੈਨੂੰ ਕਿਹੜਾ ਡੋਲਾ ਦਿੰਦਾ ਯਾਰ? ਕਿਹੜੇ ਪਾਸੋਂ ਤੇਰਾ ਵਿਆਹ ਹੋ ਜੂ, ਮੈਨੂੰ ਦੱਸ ਪਹਿਲਾਂ। ਸਭ ਤੋਂ ਵੱਡਾ ਤੂੰ ਆ, ਬੁੜ੍ਹਾ ਹੋ ਰਿਹਾ, ਦੂਜਾ ਪਿਓ ਲੱਗਦਾ ਸਾਡਾ।
ਵਿਆਹ ਦੇ ਸੁਪਨੇ ਦੇਖੀ ਜਾਂਦਾ, ਤੇਰਾ ਵਿਆਹ ਕਿਹੜਾ ਕਰੂਗਾ?
ਸਾਬਤ ਸੂਰਤ ਤੂੰ ਨਹੀਂ ਹੈਗਾ।
ਉਮਰੋਂ ਲੰਘਿਆ ਪਿਆ ਹੁਣ ਤੂੰ।
ਕੰਮ ਧੰਦਾ ਤੂੰ ਨਹੀਂ ਕਰਦਾ ਹੈਗਾ, ਇੱਕ ਗੱਲ ਕਰਦਾ ਕਰਦਾ ਘੰਟਾ ਲਾ ਦੇਣਾ, ਅੱਕ ਤੈਨੂੰ ਪੈਂਦੀ ਹੈਗੀ। ਤੇਰਾ ਵਿਆਹ ਕੌਣ ਕਰ ਦੂਗਾ ਯਾਰ? ਅਸੀਂ ਮਰ ਗਏ?
ਤੂੰ ਮੇਰੀ ਕੱਲ੍ਹ ਨੂੰ ਬਹੂ ਦੇਖੀਂ, ਰੋਟੀ ਟੁੱਕ ਮੇਰਾ ਆਪ ਹੀ ਲਾਇਆ ਕਰੂ ਆ ਕੇ, ਤੁਸੀਂ ਮੇਰੇ ਚੁੱਲ੍ਹੇ ਕਨੀ ਨਾ ਦੇਖਿਓ।
ਅੱਛਾ।
ਬਾਈ ਯਾਰ, ਗੱਲ ਸੁਣ ਤੂੰ।
ਨਾ ਮੈਂ ਖਾਵਾਂ, ਨਾ ਮੈਂ ਪਕਾਵਾਂ।
ਮੇਰੀ ਸੁਣ।
ਬਸ ਸਿੱਧੀ ਗੱਲ ਆ, ਉਹਦਾ ਡੰਡੀ ਲੱਗੂ ਯਾਰ ਬਸ।
ਹਾਂ, ਡੰਡੀ ਕੋਈ ਨਹੀਂ, ਮੈਂ ਪਕਾ ਦੇਣਾ, ਤੂੰ ਮੁੜ ਕੇ ਜੇ ਰੋਟੀ ਖਾਧੀ ਹਿਸਾਬ ਲਾ ਲਈਂ।
ਮੈਂ ਕਹਿੰਦਾ ਡੰਡੀ ਲੱਗੂ ਬਸ।
ਖਾਣ ਲੱਗਾ ਤਾਂ ਮੈਂ ਜੋ ਗਿਣਦਾ ਵੀ ਨਹੀਂ।
ਖਾਣ ਲੱਗਾ ਤਾਂ ਗਿਣਦਾ ਨਹੀਂ, ਉਦੋਂ ਤਾਂ ਅਸੀਂ ਚੌਂਕੇ 'ਚ ਹੱਥ ਸਾੜਦੇ ਰਹਿੰਦੇ ਆ।
ਉਹ ਚੱਲ ਕਿਉਂ ਲੜਦੇ ਹੋ ਤੁਸੀਂ? ਲੜੋ ਨਾ, ਤਿੰਨੇ ਭਾਈ ਹੋ ਤੁਸੀਂ।
ਸਮਝਾ ਲਾ ਬਾਪੂ ਇਹਨਾਂ ਨੂੰ।
ਕਾਹਨੂੰ, ਬਾਹਲਾ ਨਾ ਬੋਲੋ।
ਵੀ ਕਹਿ ਦੇਣਾ ਕਿ ਇਹ ਵੀ ਨਾਲ ਰਲ ਮਿਲ ਕੇ ਕੰਮ ਹੋ ਜਾਂਦਾ ਮਿੰਟੋ ਮਿੰਟ।
ਤੂੰ ਵੀ ਨਾ ਬੋਲ। ਜਾਓ।
ਕੱਪੜੇ ਤੇ ਦਾਗ ਨਹੀਂ ਲੱਗਣ ਦਿੰਦਾ ਯਾਰ, ਕਮਾਲ ਦੀ ਗੱਲ ਹੈ। ਮੈਂ
ਭੁੱਖੇ ਮਰੀ ਜਾਂਦੇ ਆ, ਆਥਣ ਹੋਇਆ ਪਿਆ।
ਕੱਪੜੇ ਧੋਤੇ ਮਿਲਦੇ ਇਹਨੂੰ, ਰੋਟੀ ਪੱਕੀ ਮਿਲਦੀ ਆ, ਭਾਂਡੇ ਧੋਤੇ ਹੁੰਦੇ ਆ, ਇਹਨੂੰ ਕੀ ਲੋੜ ਆ ਕੰਮ ਕਰਨ ਦੀ ਫਿਰ?
ਆਥਣ ਹੋਇਆ ਪਿਆ। ਚੱਲ ਕੋਈ ਗੱਲ ਨਹੀਂ, ਤੁਸੀਂ ਲੜੋ ਨਾ, ਰੋਟੀ ਲਾਓ।
ਬੋਲਣ ਦੀ ਲੋੜ ਨਹੀਂ ਮੇਰੇ ਨਾਲ, ਸਮਝ ਗਏ? ਮੇਰੇ ਨਾਲ ਬੋਲਣ ਦੀ ਲੋੜ ਨਹੀਂ, ਆਪਦਾ ਪਕਾ ਲਓ, ਖਾ ਲਓ, ਮੇਰੇ ਚੁੱਲ੍ਹੇ ਨਾ ਦੇਖੋ, ਮੇਰੀ ਬਹੂ ਦੇਖੋ ਤੁਸੀਂ ਗੱਲ ਨੂੰ।
ਜਾ ਵੱਡਿਆ ਤੂੰ ਜਾ, ਆਪਦਾ ਕੰਮ ਕਰ, ਕੋਈ ਨਾ। ਜਾ ਜਾ, ਪਾਣੀ ਗਰਮ ਕਰੋ ਮੇਰੇ ਖਾਤਰ, ਮੈਂ ਨਹਾਉਣਾ, ਮੈਂ ਵੀ 3 ਦਿਨ ਹੋ ਗਏ ਨਹਾਤੇ।
ਨਾਲ ਨਹਾ ਲਾ, ਗਰਮੀ ਹੁਣ ਤੈਨੂੰ ਪੋਹ ਮਾਘ ਹੈਗਾ।
ਜਾ ਵਗ ਜੋ, ਬੁਲਾ ਜਿੰਨਾ ਮਰਜ਼ੀ ਲੈ, ਨਾ ਔਲਾਦ ਨੇ ਕੰਮ ਨਹੀਂ ਕਰਨਾ।
ਟੈਂਕੀ ਚੋਂ ਉਬਲਦਾ ਪਾਣੀ।
ਆ ਸੁਣ ਲੈ ਇਹਨਾਂ ਦੇ।
ਗੱਲ ਕਰ, ਨਹਾਉਣ ਦੇ ਚੱਜ ਆਪਦੇ ਨਹੀਂ।
ਸਾਰਾ ਦਿਨ ਲੜੀ ਜਾਂਦੇ ਨੇ, ਸਾਰਾ ਦਿਨ ਲੜੀ ਜਾਂਦੇ ਨੇ, ਕੰਮ ਨਹੀਂ ਕੋਈ ਧੰਦਾ ਨਹੀਂ ਕਰਨਾ। ਵਿਹਲੇ ਹੈਗੇ ਹੋ ਤੁਸੀਂ, ਡੰਗਰ ਨਹੀਂ ਪਸ਼ੂ ਨਹੀਂ ਤੁਹਾਡੇ ਲਵੇ, ਆਹ ਸੋਥੋਂ ਦੋ ਰੋਟੀਆਂ ਨਹੀਂ ਬਣਾਈਆਂ ਜਾਂਦੀਆਂ ਆਪਦੀਆਂ। ਜਾ ਵੱਡਿਆ ਤੂੰ ਜਾ।
ਚੱਲ ਤੂੰ ਰੋਟੀ ਪਕਾ, ਮੈਂ
ਚੱਲ ਜਾ, ਤੂੰ ਵੀ ਰੋਟੀ ਬਣਾ। ਕਿੱਥੋਂ ਲਾ ਨੇ ਲਹੂ ਪੀਤਾ।
ਉਹਨੂੰ ਨਾ ਕਹੀਂ ਕੁਛ।
ਉਰੇ ਆਓ ਸਿੰਡਲਾ ਜਾ, ਗੱਲ ਸੁਣ।
ਤੈਨੂੰ ਬੋਲਣ ਦੀ ਅਕਲ ਨਹੀਂ ਓਏ?
ਉਰੇ ਆ, ਤੈਨੂੰ ਕਹਿੰਦਾ, ਗੱਲ ਸੁਣ ਲੈ।
ਕੀ ਆ?
ਓਏ ਤੂੰ ਮੇਰੇ ਗੱਲ ਸੁਣ, ਮੇਰੇ ਸਿਹਰਾ ਬੰਨ੍ਹ ਤੂੰ।
ਸਿਹਰਾ?
ਸਿਹਰਾ ਬੰਨ੍ਹ ਤੂੰ ਮੇਰੇ।
ਇਹ ਕੀ ਓਏ?
ਉਹ ਤੂੰ ਸਿਹਰਾ ਬੰਨ੍ਹ ਮੇਰੇ।
ਫੀਲਿੰਗਾਂ ਲੈਣਾ ਮੇਰੇ ਵਾਲਾ, ਪ੍ਰਾਹੁਣਾ ਬਣਦੀਆਂ।
ਉਹ ਨਹੀਂ, ਮੈਂ ਤੇਰੀ ਅੱਜ ਭਰਜਾਈ ਲੈ ਕੇ ਆਉਣੀ ਹੈਗੀ, ਤੂੰ ਮੇਰੇ ਸਿਹਰਾ ਬੰਨ੍ਹ।
ਇਹ ਕਿੱਧਰੋਂ ਮੇਰੇ ਵਾਲਾ ਕੀ?
ਉਹ ਤੈਨੂੰ ਪੈਸੇ ਦਊਂਗਾ। ਓਏ ਤੂੰ ਆਪਦੇ ਕੋਲ ਜੂਠਾ ਕਰੀ ਨਾ ਪੈਣੀ, ਤੂੰ ਮੇਰੇ ਬੰਨ੍ਹ।
ਜੂਠੇ ਨੇ ਸਾਲਾ ਮੂੰਹ ਲਾਤਾ ਇਹਦੇ ਮੈਂ।
ਉਹ ਤੂੰ ਜੂਠਾ ਕਰੀ ਜਾਣਾ, ਤੂੰ ਮੇਰੇ ਬੰਨ੍ਹ।
ਧੋ ਕੇ ਲਿਆਵਾਂ?
ਉਹ ਬਸ ਤੂੰ ਬੰਨ੍ਹ ਦੇ, ਬੰਨ੍ਹ ਦੇ।
ਓਏ ਸਾਲੇ ਭੈਣਾਂ ਬੰਨ੍ਹਦੀਆਂ ਹੁੰਦੀਆਂ ਨੇ ਸਿਹਰਾ।
ਤੈਨੂੰ ਮੈਂ ਪੈਸੇ ਦਊਂਗਾ, 20 ਰੁਪਏ ਬੰਨ੍ਹ ਦੇ। ਉਹ ਤੂੰ ਬੰਨ੍ਹ ਦੇ, ਲੈ ਫੜ।
ਇਹ ਕੀ? 20 ਰੁਪਏ? 1100 ਰੁਪਇਆ ਲੱਗਦਾ ਸਿਹਰਾ ਬਣਾਈ ਦਾ।
ਉਹ 1100 ਤਾਂ ਭੈਣਾਂ ਲੈਂਦੀਆਂ ਹੁੰਦੀਆਂ ਨੇ, ਤੂੰ ਤਾਂ ਮੇਰਾ ਭਾਈ ਐ, ਫਿਰ ਵੀ ਤਾਂ ਬੰਨ੍ਹ ਦੇ, ਇੱਕ ਗੰਢ ਹੀ ਲੈਣੀ ਐ, ਬੰਨ੍ਹ ਦੇ।
ਚੰਗਾ, 50 ਦੇ।
20 ਲੈਣੇ ਆ, ਲੈ ਲੈ, ਨਹੀਂ ਡੰਡੀ ਲਾ ਕੇ ਯਾਰ, ਮੈਂ ਜੀਤੇ ਤੋਂ ਬਣਾ ਲੈਣਾ।
ਓ ਜੀਤੇ ਓਏ।
ਓ।
ਆ ਦੇ ਮੇਰਾ ਸਾਲਾ ਕੀ ਕਰੀ ਜਾਂਦਾ ਓਏ। ਫੀਲਿੰਗਾਂ।
ਬੰਨ੍ਹ ਦੇ ਯਾਰ, ਮੈਂ ਲੇਟ ਹੋਈ ਨਾ, ਬੰਨ੍ਹ ਦੇ ਯਾਰ।
ਕਰੇਂਗਾ ਕੀ ਤੂੰ ਸਿਹਰਾ ਬੰਨ੍ਹ ਕੇ?
ਉਹ ਸਿੰਡਲਾ ਜਿਹਾ, ਬੰਨ੍ਹ ਦੇ। ਹੈਂ? ਬੰਨ੍ਹ ਦੇ।
ਪੈਸੇ। ਕਿਹੜੇ ਕੰਮ? ਇਹ ਠੀਕ ਆ ਓਏ?
ਓਏ ਹੌਲੀ ਬੰਨ੍ਹ। ਓਏ ਮੇਰੇ ਪੱਗ ਲਾਹੀ ਜਾਂਦਾ, ਹੌਲੀ ਬੰਨ੍ਹ। ਓਏ ਤਾਂਹ ਨੂੰ ਤਾਂ ਕਰ ਲੈ।
ਨਾਲੇ ਕਹਿੰਦਾ ਪੱਗ ਲਾਹੀ ਜਾਂਦਾ, ਫਿਰ ਹੁਣ ਮੱਥੇ ਤੇ ਰਹੂ ਜਾਂ
ਹਾਏ ਹਾਏ, ਇੱਥੇ ਬੰਨ੍ਹ ਦੇ, ਬਸ, ਬਸ, ਠੀਕ ਹੈ, ਠੀਕ ਹੈ।
ਓਏ ਆ ਜਾ ਮੇਰੇ ਹਾਲਾ, ਸਿਹਰਾ ਬੰਨ੍ਹੀਏ ਦੇ, ਦੇਖ ਤਾਂ ਲੈ ਤੂੰ।
ਓਏ ਆ ਗਿਆ, ਆ ਗਿਆ, ਕੰਮ ਨਾ ਕਰਨ ਦਿਓ।
ਆ ਜਾ ਮੇਰਾ ਹਾਲਾ, ਉਧਰ ਨੂੰ ਬਰਾਤ ਚੜ੍ਹ ਆ ਦੇ, ਮੈਂ ਆਂਦਾ ਫੀਲਿੰਗਾਂ ਦੇਖਦੀਆਂ।
ਓਏ ਆ ਕੀ ਕਰੀ ਜਾਂਦਾ ਤੂੰ? ਓ ਤੇਰੇ ਨਾਲ ਕਿਹਨੇ ਮਜ਼ਾਕ ਤਾਂ ਨਹੀਂ ਕਰਤਾ?
ਮਜ਼ਾਕ ਨਹੀਂ, ਤੁਸੀਂ ਬਸ ਦੇਖਿਓ, ਹੱਥ ਨੇ ਤੇਰੀ ਭਰਜਾਈ ਲੈ ਕੇ ਆਉਣੀ ਹੈ।
ਓਏ ਆਪਾਂ ਨੂੰ ਕਿੰਨੇ ਕੁੜੀ ਦੇਣੀ ਆ, ਊਈਂ ਤੂੰ ਮਜ਼ਾਕ 'ਚ ਨਾ ਤੁਰਿਆ ਫਿਰ।
ਉਹ ਬਸ ਕੋਈ ਨਹੀਂ, ਤੂੰ ਇੱਧਰ ਸਿਹਰਾ ਬੰਨ੍ਹੋ ਤੁਸੀਂ ਮੇਰੇ।
ਤੂੰ ਵੀ ਇਹਦੇ ਮਗਰ ਲੱਗ ਕੇ ਸਿਹਰਾ ਬੰਨ੍ਹਣ ਲੱਗ ਗਿਆ।
ਹਾਲਾ ਪੈਸੇ ਦਿੱਤੇ ਨੇ ਅਗਲੇ ਨੇ। ਆ ਦੇ, ਤੂੰ ਵੀ ਸੁਰਮਾ ਹਰਮਾ ਪਾ ਦੇ।
ਓਏ, ਇਹ ਤਾਂ ਮੈਨੂੰ ਲੱਗਦਾ ਊਈਂ ਕਿਸੇ ਨੇ ਇਹਨੂੰ ਚੁੱਕਣਾ ਚ ਦੇਤਾ।
ਚੁੱਪ ਕਰਕੇ ਮਾਰ ਕੇ ਹੁਣ ਦੇਖੋ
ਓਏ, ਇੱਕ ਮੇਰੀ ਗੱਲ ਸੁਣ ਸਾਲਿਆ, ਤੂੰ ਸਿਹਰਾ ਤਾਂ ਬਣਾ ਲਿਆ ਸਾਡੇ ਤੋਂ, ਬਰਾਤ ਸਾਨੂੰ ਕੌਣ ਲੈ ਕੇ ਜਾਊ ਓਏ?
ਹਾਂ।
ਉਹ ਬਰਾਤ ਤੁਸੀਂ ਕਰਨਾ, ਮੈਂ ਆਪੇ ਲੈ ਕੇ ਆ ਜਾਊਂਗਾ। ਤੁਸੀਂ ਮੇਰੇ ਆਉਂਦੇ ਨੂੰ ਕੰਮ ਕੁੰਮ ਕਰਕੇ ਰੱਖਿਓ, ਵਿਹੜਾ ਵੂਹੜਾ ਸਮਾਰ ਕੇ ਰੱਖਿਓ, ਠੀਕ ਹੈ ਨਾ? ਸਬਜ਼ੀ ਭਾਜੀ ਬਣਾ ਕੇ ਰੱਖਿਓ।
ਮੇਰੇ ਸਾਲ ਦੇ ਨੂੰ ਇਹਨੂੰ ਕੀ
ਉਹ ਇਹ ਤਾਂ ਨਾਲ ਤੇ ਮੇਰੇ।
ਇਹ ਚ ਸਲਾਮੀ ਪਾਏਗਾ ਗਾ? ਬਾਈ, ਅਸੀਂ ਤਾਂ ਬਰਾਤ ਚੜ੍ਹਾਂਗੇ, ਖੜ ਜਾ, ਇੱਥੇ ਹੀ ਰਹਿ, ਨਾਲੇ ਅਸੀਂ ਸਿਹਰਾ ਓਨਾ ਚਿਰ ਖੋਲ ਦਾਂਗੇ ਨਹੀਂ ਤੇ ਅਸੀਂ ਕੱਪੜੇ ਪਾਉਣੇ
ਕੱਪੜੇ ਪਾ ਕੇ ਹੀ ਚੱਲ ਕਰਮੇ।
ਤੁਸੀਂ ਵੀ ਉਹ ਗੱਲ ਸੁਣ ਮੇਰੀ, ਮੇਰੇ ਆਉਂਦਿਆਂ ਨੂੰ ਸਬਜ਼ੀ ਭਾਜੀ ਬਣਾ ਕੇ ਵਿਹੜਾ ਵੂਹੜਾ ਸਾਫ਼ ਕਰ ਲਿਓ।
ਫਿਰ ਬਰਾਤ ਸਰਬਾਲਾ ਬਣਾ।
ਉਹ ਤੁਸੀਂ ਕਰਨਾ ਉੱਥੇ ਬਰਾਤ, ਮੈਂ ਆਪੇ ਲੈ ਕੇ ਆ ਜਾਊਂਗਾ।
ਉਹ ਸਰਬਾਲਾ ਬਣਾ, ਮੈਂ ਸਰਬਾਲਾ ਬਣੂੰਗਾ ਬਈ।
ਉਹ ਤੁਸੀਂ ਰਹਿਣ ਦਿਓ ਸਿੰਡਲਾ ਜਾਂ ਤੇ ਸਰਬਾਲਾ ਕੀ ਬਣ ਕੇ ਕਰਨਾ, ਮੈਂ ਆਪੇ ਲੈ ਆਊਂਗਾ। ਤੁਸੀਂ ਮੇਰੀ ਗੱਲ ਸੁਣ ਲੈ ਜੀਤਿਆ, ਮੇਰੇ ਆਉਂਦਿਆਂ ਨੂੰ ਕੰਮ ਧੰਦਾ ਸਮਾ ਕੇ ਰੱਖੀਂ, ਮੈਂ 6 ਵਜੇ ਨੂੰ ਮੈਂ ਆ ਜਾਣਾ, ਠੀਕ ਹੈ ਨਾ? ਠੀਕ ਹੈ।
ਯਾਰ ਜਾਣਾ ਕਿ ਕੋਈ ਨਾ ਸੀ ਤੇ ਦੱਸ ਯਾਰ, ਮਗਰ ਜਾਣਾ ਪੈ ਜਾਂਦਾ ਕਈ ਵਾਰ।
ਤੁਸੀਂ
ਜੇ ਤੂੰ ਨਾ ਮੁੜਿਆ ਫਿਰ ਅਸੀਂ ਕਿੱਥੇ ਲੱਭਾਂਗੇ ਤੈਨੂੰ? ਕਿਹੜੇ ਪਿੰਡ?
ਤੁਸੀਂ ਕੀ ਲੈਣਾ ਯਾਰ, ਮੈਂ ਆਪੇ ਆ ਜੂ ਲੈ ਕੇ, ਸੋਨੂੰ ਕੀ।
ਕਿਹੜੇ ਪਿੰਡ ਦੀ ਆ ਕੁੜੀ, ਕਿਹੜੇ ਪਿੰਡ ਦੀ ਆ?
ਬਸ ਆ ਲਵੀ ਹੈਗੀ, ਲਵੀ।
ਕਰਦਾ ਯਾਰ।
ਆਹ ਚਿੱਟਾ ਕੱਪੜਾ ਹੀ ਰੱਖਿਆ ਹੁੰਦਾ, ਨਾਲੇ ਲਾਲ ਚੁੰਨੀ ਹੁੰਦੀ ਹੈਗੀ ਸਿਰ ਤੈਨੂੰ।
ਉਹ ਬਸ ਕੋਈ ਗੱਲ ਨਹੀਂ ਯਾਰ, ਕਾਹਲੀ ਕਾਹਲੀ ਚ ਹੋ ਗਿਆ ਜਿਹੜਾ ਕੁਛ ਹੋਣਾ ਸੀ।
ਸ਼ਗਨ ਬਾਹਲੇ ਗਲਤ ਹੋਈ ਜਾਂਦੇ ਨੇ ਤੇਰੇ, ਰਹਿਣ ਦੇ, ਵਧੀਆ ਰਹੇਗਾ।
ਤੇਰੇ ਜਿਹੜੇ ਖੁੰਡਾ ਨਾਲ ਲਈ ਫਿਰਦਾ, ਉਹੀ ਤੇਰੇ ਖੁੰਡੇ ਪੈਣਗੇ।
ਮੇਰੀ ਗੱਲ ਸੁਣੋ। ਆ ਚੱਕੋ 50 ਰੁਪਏ।
ਹਾਂ।
ਮੇਰੇ ਆਉਂਦੇ ਨੂੰ ਮੀਟ ਮੂਟ ਲਿਆਇਓ।
ਖੜ ਜਾ, ਮੇਰੇ ਵਾਲਾ ਕਾਣਾ ਜਿਹਾ ਲੱਗਦਾ ਇੱਕ ਪਾਸਿਓਂ। ਹਾਂ।
ਮੇਰੇ ਆਉਂਦੇ ਨੂੰ ਮੀਟ ਮੂਟ ਲਿਆਇਓ, ਠੀਕ ਹੈ ਨਾ?
ਇਹ ਇਹਨਾਂ ਦਾ ਮੀਟ?
ਹਾਂ।
200 ਰੁਪਏ ਕਿਲੋ ਆ।
200 ਰੁਪਏ ਕਿਲੋ ਮੁਰਗਾ।
ਤੁਸੀਂ ਨਹੀਂ ਖਾਣਾ ਯਾਰ, ਮੈਂ ਤੇ ਮੇਰੀ ਬਹੂ ਖਾਵਾਂਗੇ, ਠੀਕ ਹੈ?
ਫਿਰ 50 ਦਾ ਸਾਲਾ ਪਾਈਆ ਵੀ ਨਹੀਂ ਆਉਂਦਾ।
ਆ ਚੁੱਕੋ 50 ਰੁਪਏ ਹੋਰ, ਠੀਕ ਹੈ? ਹੁਣ ਤਾਂ ਆ ਜਾਊਗਾ।
ਉਹ ਯਾਰ ਤੂੰ ਗੋਲੀ ਮਾਰ ਭੈਣ ਦੇ, ਅਸੀਂ ਤੇਰੇ ਨੌਕਰ ਰੱਖੇ ਆ ਯਾਰ? ਸਾਡਾ ਹਿੱਸਾ ਫਿਰ ਅਸੀਂ, ਅੱਛਾ, ਤੂੰ ਤੇ ਤੇਰੀ ਬਹੂ ਖਾ ਲਓਗੇ, ਫਿਰ ਅਸੀਂ ਕੌਲੀਆਂ ਚੱਟਾਂਗੇ, ਭਾਂਡੇ ਅਸੀਂ ਮਾਂਜਾਂਗੇ?
ਮਾਂਜਣ ਜੋਗੇ ਰਹਿ ਗਏ ਅਸੀਂ।
ਮੈਂ ਤੁਹਾਨੂੰ ਦੱਸਦਾ।
ਕੀ ਦੱਸੇਂਗਾ?
ਆਹ ਫੜੋ 100 ਰੁਪਈਆ, ਮੀਟ ਲੈ ਆਇਓ, ਜੇ ਤੁਸੀਂ ਖਾਣਾ ਆਪਦਾ 100 ਰੁਪਈਆ ਪਾ ਲਿਓ, ਠੀਕ ਹੈ? ਆਪਦੇ ਪੈਸੇ ਪਾ ਕੇ
ਜਾ ਓਏ, ਕੰਮ ਕਰ।
ਉਹ ਫੜ ਲੈ, ਫੜ ਲੈ, 100 ਰੁਪਿਆ ਫੜ ਲੈ, ਜਿਹੜਾ ਆਉਂਦਾ ਉਹ ਤਾਂ ਫੜ ਲੈ, ਇਹਦਾ ਕੀ ਪਤਾ ਆਵੇ ਕਿ ਨਾ ਆਵੇ, ਜਿਹੜੇ ਹਿਸਾਬ ਨਾਲ ਚੱਲਿਆ ਇਹ।
ਚਲੋ ਠੀਕ ਹੈ, ਮੇਰੇ ਆਉਂਦਿਆਂ ਨੂੰ ਕੰਮ ਕਾਰ ਕਰਕੇ ਰੱਖ ਲਓ, ਠੀਕ ਹੈ?
ਜਾ, ਜਾ।
ਸਾਲਿਆ, ਗੱਡੀ ਗੁੱਡੀ ਕਿਹਦੀ ਕਰਾਈ ਆ?
ਬੱਸ ਕਰਾਈ ਆ ਮੈਂ, ਕਿਸੇ ਦੀ ਕਰਾਈ ਹੋ ਤੁਸੀਂ ਬੱਸ।
ਕਰਾਈ ਆ ਮੇਰਾ ਵਾਲਾ ਕਹਿੰਦਾ।
ਨਾ ਨਾ, ਮੈਂ ਕਿਸੇ ਦੀ ਮਰਜ਼ੀ ਕਰਾਈ ਹੋਵੇ।
ਹਾਂ।
ਬਸ ਤੁਸੀਂ ਆਪਦਾ ਮੇਰੇ ਆਉਂਦੇ ਨੂੰ ਕੰਮ ਕਰਕੇ ਰੱਖ ਲਓ, ਠੀਕ ਹੈ? ਮੈਂ ਚੱਲਿਆ ਹੁਣ।
ਦਾਲ ਚ ਕੁਛ ਕਾਲਾ।
ਮੇਰੇ ਆਉਂਦੇ ਨੂੰ 6 ਵਜੇ ਨੂੰ ਸਮਾਨ ਤਿਆਰ ਰੱਖੋ, ਰੈਡੀ ਰਹੋ, ਚੰਗਾ?
ਉਹ ਤੂੰ ਜਾ।
ਵਗ ਜਾ, ਵਗ ਜਾ। ਦਾਲ ਚ ਕੁਛ ਕਾਲਾ ਹੈ।
ਕਾਲਾ ਕੀ, ਮੈਨੂੰ ਸਾਲੀ ਦਾਲ ਹੀ ਕਾਲੀ ਲੱਗਦੀ ਹੈ, ਕਿਤੇ ਊਂ ਨਾ ਮਰ ਜੇ ਕਿਤੇ।
ਮਰੂਗਾ ਤਾਂ ਕੀ?
ਇਹ ਯਾਰ ਕਿਵੇਂ ਕਿਵੇਂ?
ਇਹ ਮੈਂ ਤੁਹਾਨੂੰ ਗੱਲ ਦੱਸਦਾ, ਮੇਰੇ ਹਿਸਾਬ ਨਾਲ ਇਹਦੀ ਜਿਹੜੀ ਉਹ ਅੰਗਹੀਣ ਪੈਨਸ਼ਨ ਲੱਗੀ ਹੋਈ ਆ ਸਰਕਾਰ ਵੱਲੋਂ, ਇਹ ਆਪਾਂ ਨੂੰ ਕਿਹੜਾ ਦਿੰਦਾ ਘਰੇ ਖਰਚੇ ਨੂੰ?
ਹਾਂ ਹਾਂ, ਮੇਰਾ ਸਾਲਾ
ਦਿਹਾੜੀ ਦੱਪੇ ਦੇ ਤਾਂ ਆਪਾਂ ਭਗਾਈ ਤਾਂ ਆਪਾਂ ਕਰਕੇ ਆਉਂਦੇ ਹਾਂ।
ਜਮਾ ਕਰਾ ਗਿਆ।
ਇਹ ਉਹ ਜਮ੍ਹਾਂ ਕਰਾ ਗਿਆ।
ਇਹਨੇ ਮੇਰੇ ਮੁੱਲ ਦੀ ਤੀਵੀਂ ਲਿਆਊਗਾ ਫਿਰ ਇਹ।
ਪੱਕੀ ਗੱਲ ਆ। ਹਾਂ, ਇਹ ਹੋ ਸਕਦਾ, ਤਾਂ ਹੀ ਤਾਂ ਆਪਾਂ ਨੂੰ ਨਾਲ ਨਹੀਂ ਲੈ ਕੇ ਜਾਂਦਾ ਫਿਰ।
ਐ ਚੱਕਰ। ਚੱਲ ਨਹਾ ਧੋ ਲੈ ਮੇਰੇ ਸਾਲਾ, ਇਹ ਹੁੰਦਾ ਦੇਖਾਂਗੇ ਕਿ ਆਪਣਾ ਵੀ ਬਣ ਜੇ, ਭਾਬੀ ਆਊਗੀ।
ਚਲੋ, ਰੋਟੀਆਂ ਪੱਕੀਆਂ ਮਿਲਣਗੀਆਂ।
ਐ ਬਾਤੇ ਮਾਰ ਤੂੰ ਜਾ ਕੇ ਜਾ ਕੇ ਚੱਲ।
ਭਾਂਡਿਆਂ ਤੋਂ ਖਹਿੜਾ ਛੁੱਟਿਆ ਜੂ, ਇੱਕ ਰੋਟੀ ਪਕਾਉਣ ਦਾ ਖਹਿੜਾ ਛੁੱਟ ਜੂ ਆਪਣਾ। ਹੈ ਮੇਰਾ ਸਾਲਾ ਕੰਮ ਤਾਂ ਚੰਗਾ ਹੀ ਕਰਨ ਗਿਆ। ਬਾਕੀ ਚਲੋ ਦੇਖਦੇ ਆਂ, ਬਾਬਾ ਭਲੀ ਕਰੇ। ਭਾਂਡੇ ਤਾਂ ਮਾਂਜ ਗਿਆ, ਉਹਦਾ ਕੰਮ ਨਿਬੇੜੀਏ। ਭਾਬੀ ਨੇ ਆਉਣਾ ਉਦੋਂ ਪਹਿਲਾਂ ਪਹਿਲਾਂ ਆਪਾਂ ਦੇਖਦੇ ਆਂ। ਯਾਰ ਇੱਕ ਗੱਲ ਨਹੀਂ ਸਮਝ ਲੱਗੀ ਯਾਰ, ਬਾਪੂ ਨੂੰ ਦੱਸਿਆ ਨਹੀਂ, ਜੇ ਕੋਈ ਗੱਲਬਾਤ ਹੋ ਗਈ ਫੇਰ? ਕਰਮੇ ਨਾਲ ਗੱਲ ਕਰਾਂ ਮਾੜੀ ਜਿਹੀ ਮੈਂ। ਕਰਮੇ, ਓ ਕਰਮੇ, ਉਰੇ ਆ, ਗੱਲ ਸੁਣ ਯਾਰ ਇੱਕ।
ਹੋ ਹਾਂ
ਉਹ ਮੈਂ ਕਿਹਾ ਉਹ ਤੁਰ ਗਿਆ, ਜੇ ਕੋਈ ਗੱਲਬਾਤ ਹੋ ਗਈ ਫੇਰ? ਆਪਾਂ ਬਾਪੂ ਨੂੰ ਤਾਂ ਦੱਸਿਆ ਨਹੀਂ, ਬੁੜੇ ਨੂੰ ਤਾਂ ਦੱਸ ਦਈਏ, ਫੋਨ ਕਰ ਦਈਏ।
ਹਾਂ ਯਾਰ, ਗੱਲ ਤੇਰੀ ਸਿਆਣੀ ਆ।
ਹੋਰ
ਸਾਲਾ ਹਾਸੇ ਨਾਲ ਤਾਂ ਹਾਸਾ ਰਿਹਾ ਵੀ ਕੋਈ ਗੱਲ ਐਸੀ ਵੈਸੀ ਵੀ ਨਾ ਹੋ ਜਾਏ ਨਾ।
ਬਾਪੂ ਨੂੰ ਫੋਨ ਕਰ, ਬੁੜੇ ਨੂੰ ਕਹਿ ਵੀ ਐਂ ਕਰਕੇ ਉਹ ਆਪਣੇ ਵਾਲਾ ਵੱਡਾ ਚੱਲ ਗਿਆ, ਸਿਹਰਾ ਸੁਰਾ ਬੰਨ ਕੇ ਤੁਰ ਗਿਆ ਉਹ, ਤੇ ਉਦੋਂ ਕਰ ਗੱਲ ਕਰ। ਕੋਈ ਪਤਾ ਲੱਗਦਾ ਯਾਰ ਅੱਜ ਕੱਲ ਸਮੇਂ ਦਾ?
ਉਹਦਾ ਬੁੜਾ ਨਹੀਂ ਘਰੇ ਖੜਦਾ। ਹੈਲੋ ਪਾਪਾ, ਕਿੱਥੇ ਆ? ਆਰਓ ਦੀ ਰਿਹਾ ਕਰ ਸਾਰਾ ਦਿਨ। ਓ ਯਾਰ ਉਰੇ ਆ, ਘਰੇ ਆ, ਗੱਲ ਜ਼ਰੂਰੀ ਕਰਨੀ ਹੈਗੀ।
ਤੂੰ ਦੱਸ ਦੇ ਯਾਰ, ਘਰੇ ਸੱਦਣ ਕੀ ਲੋੜ ਹੈ?
ਓਏ ਉਹ ਵੱਡਾ ਵਗ ਗਿਆ, ਕਹਿੰਦਾ ਸਿਹਰਾ ਲਾ ਕੇ ਵਗ ਗਿਆ, ਕਹਿੰਦਾ ਮੈਂ ਬਹੂ ਲੈਣ ਜਾਨਾਗਾ। ਮੈਨੂੰ ਤਾਂ ਹੁਣ ਕੀ ਪਤਾ ਹੈਗਾ, ਦੱਸ ਕੇ ਨਹੀਂ ਗਿਆ ਹੈਗਾ।
ਤੂੰ ਤਾਂ ਸਿਹਰਾ ਸੁਰਾ ਬੰਨ ਕੇ ਗਿਆ।
ਚੱਲ ਤੂੰ ਘਰੇ ਆ ਜਾ ਯਾਰ, ਤੂੰ ਇੱਥੇ ਤਾਂਸ ਕੁੱਟੀ ਜਾਂਦਾ ਹੁੰਦਾ ਸਾਰਾ ਦਿਨ। ਕੋਈ ਕੰਮ ਧੰਦਾ ਕਰ ਲਿਆ ਕਰ ਯਾਰ ਆ ਕੇ। ਆ ਜਾ ਫਿਰ, ਚੱਕਰ ਵੀ ਨਾ ਪਏ।
ਚੱਕਰ ਤਾਂ ਉਹੀ ਤਾਂ ਗੱਲ, ਤਾਂ ਹੀ ਤਾਂ ਮੈਂ ਤੈਨੂੰ ਕਿਹਾ, ਮੈਂ ਬੁੜੇ ਨੂੰ ਤਾਂ ਦੱਸੀਏ, ਬੁੜਾ ਮੁੜ ਕੇ ਖੁੰਡਾ ਲੈ ਕੇ ਆਪਣੇ ਮਗਰ ਚੜ ਜਾਂਦਾ।
ਚੱਲ ਇਹ ਦੇਖ ਲੈ ਮੇਰਾ ਸਾਲਾ ਘਾਟਾ ਪੈਂਦਾ ਜੇ ਮਰ ਜੂਗਾ।
ਚੱਲ
ਹੁਣ ਕੱਢ ਲਾ ਓਏ, ਬੜਾ ਹੁੰਗੂਰੇ ਮਾਰਦਾ ਹੁੰਦਾ।
ਕਿਉਂ, ਕੀ ਹੋ ਗਿਆ? ਓਏ ਇੱਕ ਗੱਲ ਦੇਖੀ ਐ, ਬੁੜੇ ਦਾ ਓਡਾ ਕੱਦ ਨਹੀਂ, ਆਪਦੇ ਕੱਦ ਨਾਲ 3 ਫੁੱਟ ਉੱਚੀ ਡਾਂਗ ਚੱਕੀ ਫਿਰਦਾ। ਜੇ ਕਿਤੇ ਮਾਰਨ ਲੱਗਾ ਚਾਦਰੇ ਚੜ ਗਈ, ਕੀ ਹਾਲ ਹੋਊਗਾ?
ਇੱਕ ਸਾਲਾ ਫੁੱਲਾਂ ਵਾਲਾ।
ਫੁੱਲਾਂ ਦਾ ਕੱਚਾ ਵਾ ਕੇ ਰੱਖਦਾ।
ਉਹ ਪਾਪਾ ਕਿਵੇਂ ਆ ਗਏ?
ਠੀਕ ਹੈ।
ਆ ਬਹਿ ਜਾ।
ਉਹ ਕੀ ਗੱਲ ਮੁੰਡਿਓ, ਫੋਨ ਜਿਹਾ ਲਾਇਆ ਸੀ ਤੁਸੀਂ?
ਪਾਣੀ ਲਿਆਵਾਂ?
ਨਾ ਨਾ, ਪਾਣੀ ਦਾ ਬਸ ਬੜਾ। ਤੁਸੀਂ ਆਹ ਗੱਲ ਦੱਸੋ ਕੀ ਹੈ? ਫੋਨ ਜਿਹਾ ਲਾਇਆ ਸੀ, ਉੱਥੇ ਸੁਣਿਆ ਨਹੀਂ ਸਾਨੂੰ ਕਾਹਲ 'ਚ। ਬੰਦੇ ਬਾਹਲੇ ਬੈਠੇ ਸੱਥ 'ਚ, ਇਕੱਠ ਸੀਗਾ ਉੱਥੇ, ਰੌਲਾ ਬਾਹਲਾ ਪੈਂਦਾ ਸੀ ਤਾਸ਼ ਖੇਡਣ ਵਾਲਿਆਂ ਦਾ। ਕੀ ਗੱਲ ਹੈ?
ਉਹ ਯਾਰ, ਉਹ ਆਪਣੇ ਵਾਲਾ ਸਿਹਰਾ ਲਾ ਕੇ ਵਗ ਗਿਆ ਭੈਣ ਦੀ ਅੱਜ ਉੱਥੇ ਯਾਰ। ਕਹਿੰਦਾ ਮੈਂ ਬਹੂ ਲੈਣ ਜਾਨਾ ਗਾ।
ਕਿੱਥੇ ਵਗ ਗਿਆ ਫਿਰ?
ਦੱਸ ਕੇ ਨਹੀਂ ਗਿਆ।
ਮੈਂ ਮੈਂ ਤਾਂ ਹੁਣ ਦੱਸ ਕੇ ਨਹੀਂ ਗਿਆ, ਐ ਵੀ ਨੀ ਦੱਸਿਆ ਵੀ ਨਾਲ।
ਤੁਸੀਂ ਪੁੱਛਣਾ ਸਹੀ ਸੀ, ਕੰਜਰ ਦਾ ਪੁੱਤ ਕੀ ਪਤਾ ਉਹਦਾ ਕਿੱਧਰ ਵਗ ਜੇ। ਬੰਦਾ ਉਹ ਇਹੋ ਜੀ ਹੈ। ਤੁਸੀਂ ਮੈਨੂੰ ਉਦੋਂ ਹੀ ਦੱਸਣਾ ਸੀਗਾ ਪਹਿਲਾਂ ਹੀ ਸਵੇਰੀ।
ਹੈਗਾ ਤਾਂ ਉਹ ਗਿਆ ਤਾਂ ਹੋਣਾ ਯਾਰ।
ਸਵੇਰੇ ਸਾਂ ਹੁਣ ਗਿਆ ਉਹ। ਪਾਪਾ, ਤੈਨੂੰ ਉਹਦੀ ਦਾ ਫੋਨ ਮਾਰਿਆ ਕਿ ਐਂ ਕਰਕੇ ਆ ਗੱਲ ਹੋ ਗਈ।
ਮੈਂ ਬਸ ਉਹਦੀ ਤੁਰ ਪਿਆ, ਮੈਂ ਤਾਂ ਭੱਜਿਆ ਹੀ ਆਇਆ।
ਉਹ ਕੱਲ ਕਹੀ ਨਹੀਂ ਆਂਦਾ ਸੀ ਮੈਂ ਬਹੂ ਲਿਆਉਂ, ਬਹੂ ਲਿਆਉਂ।
ਮੈਂ ਹੌਲੀ ਹੌਲੀ ਆਇਆ ਤੁਰ ਕੇ, ਮੇਰਾ ਗੋਡਾ ਦੁਖਦਾ ਇੱਕ ਬਾਹਲਾ, ਟਾਈਮ ਲੱਗ ਗਿਆ ਮੈਨੂੰ ਰਾਹ 'ਚ।
ਯਾਰ ਹੁਣ ਜਾਂ ਤਾਂ ਫੋਨ ਫਾਨ ਕਰਕੇ ਪੁੱਛ ਲਾ ਹੁਣ।
ਫੋਨ ਨਾ ਮੈਂ ਫੋਨ ਲਾਉਣ ਜਾਣਦਾ ਨਾ ਕੁਛ ਹੋਰ, ਤੁਸੀਂ ਲਾਓ, ਤੁਸੀਂ ਪੁੱਛੋ ਕੰਜਰ ਦੇ ਪੁੱਤ ਨੂੰ, ਚੱਲੀਏ ਮਗਰ, ਕਿੱਥੇ ਆ, ਮੋੜ ਕੇ ਲਿਆਈਏ ਉਹਨੂੰ।
ਉਹ ਤਾਂ ਕੱਲ ਆਪਣੇ ਕੋਲੇ ਤੇ ਗੱਲਾਂ ਨਹੀਂ ਸੀ ਕਰਦਾ, ਜਦੋਂ ਆਪਾਂ ਰੋਟੀ ਦਾ ਪਾਪਾ ਤੂੰ ਕਹੇ ਕਿ ਆਟਾ ਗੁੰਨ ਲਾ, ਤੂੰ ਝਾੜੂ ਮਾਰ ਲਾ, ਉਦੋਂ ਉਹ ਕੀ ਕਹਿੰਦਾ ਸੀ?
ਉਹ ਮੈਨੂੰ ਇਹਦੀ ਆਹ ਗੱਲਾਂ ਕਿਹੜੀਆਂ ਕਰਦਾ, ਊਈਂ ਭਕਾਈ ਮਾਰਦਾ, ਤਾਂ ਭਕਾਈ ਬਾਹਲੀ ਮਾਰਦਾ ਇੱਕ, ਉਹਦੀ ਗੱਲ ਦਾ ਮੈਨੂੰ ਅਸਰ ਨਹੀਂ ਹੁੰਦਾ ਭੋਰਾ।
ਹੈਗਾ ਤਾਂ ਮੇਰੇ ਵਾਲਾ ਗੱਪੀ ਆ, ਪਰ ਹੁਣ ਜੇ ਸਿਹਰਾ ਲਾ ਕੇ ਗਿਆ ਪਿੰਡ ਵਿੱਚ ਲੰਘੂਗਾ, ਮਾੜੀ ਮੋਟੀ ਤਾਂ ਬੰਦੇ ਨੂੰ ਸ਼ਰਮ ਆਊਗੀ ਜੇ ਖਾਲੀ ਮੁੜੂਗਾ। ਜੇ ਹੁਣ ਸਿਹਰਾ ਲਾ ਕੇ ਗਿਆ, ਕੁਛ ਤਾਂ ਲੈ ਕੇ ਆਊਗਾ ਉਹ।
ਲੈ ਕੇ ਆਊ, ਉਹਦੇ ਨਾਲ ਕਿਹੜਾ ਤੋਰੂ, ਉਹਦੇ ਨਾਲ ਕੋਈ ਮੱਝ ਨਹੀਂ ਤੋਰਦਾ, ਤੁਸੀਂ ਬਹੂ ਦੀ ਗੱਲ ਕਰਦੇ ਹੋ।
ਹਾਂ, ਗੱਲ ਤੇ ਤੇਰੀ ਦਮ।
ਪਾਪਾ, ਹੁਣ ਕੀ ਕੀਤਾ ਜਾਵੇ? ਹੁਣ ਤੁਰ ਗਿਆ ਉਹ ਤਾਂ ਤੁਰ ਹੀ ਗਿਆ, ਜਦੋਂ ਸਿਹਰਾ ਬੰਨ ਕੇ ਗਿਆ ਘਰੋਂ।
ਜਾਂ ਤੁਸੀਂ ਜਾਓ, ਇੱਕ ਜਣਾ ਜਾਓ ਤੁਹਾਡੇ ਚੋਂ ਪਤਾ ਕਰਕੇ ਆਓ।
ਹੁਣ ਸਾਨੂੰ ਕੀ ਪਤਾ ਕਿੱਥੇ ਗਿਆ ਉਹ।
ਤੁਹਾਨੂੰ ਹੀ ਪਤਾ ਫਿਰ, ਮੈਨੂੰ ਤਾਂ ਹੁਣ ਕੀ ਪਤਾ, ਮੈਂ ਤੁਰਿਆ ਨਹੀਂ ਜਾਂਦਾ, ਮੈਥੋਂ ਕਰਿਆ ਜਾਂਦਾ, ਮੇਰੇ ਗੋਡੇ ਦੁਖੀ ਜਾਂਦੇ ਨੇ।
ਹੁਣ ਐ ਨਹੀਂ ਨਾ ਪਤਾ ਵੀ ਧਨੌਲੇ ਵਾਲੀ ਬੱਸ ਚੜੂਗਾ ਕਿ ਲੌਂਗੋਵਾਲ ਵਾਲੀ ਚੜੂ, ਭੀਖੀ ਵਾਲੀ ਚੜੂਗਾ।
ਹਾਂ, ਚੀਮਿਆਂ ਨੂੰ ਗਿਆ, ਕੀ ਪਤਾ ਕਿੱਧਰ ਨੂੰ ਗਿਆ ਉਹ।
ਐ ਤਾਂ ਨੇੜੇ ਹੀ ਗਿਆ ਹੂੰ, ਮੰਡੇਰਾਂ ਤੱਕ ਤੁਸੀਂ ਵਗ ਜਾਓ, ਪਤਾ ਕਰਿਓ, ਧਨੌਲੇ ਕਣੀ ਜਾਂਦਾ ਉਹ, ਰਾਹ 'ਚ ਘੇਰ ਲਓਗੇ ਜੇ ਰਾਹ 'ਚ ਜਾਂਦਾ ਹੋਇਆ।
ਜੇ ਚੀਮਿਆਂ ਕਣੀ ਗਿਆ ਹੈ ਫੇਰ?
ਤੇ ਚੀਮਾ ਕਣੀਆਂ ਦਾ ਜਾਓ, ਮੋਟਰਸਾਈਕਲ ਦੇ ਮੂਹਰੇ ਬੱਸ ਜਾਂਦੀ, ਬੱਸ ਹੀ ਚੜਿਆ ਉਹ, ਹੋਰ ਕਿਹੜਾ ਕੁਛ ਜਾਣਦਾ ਤਾਂ ਹੈ ਨਹੀਂ ਉਹ।
ਓਹੋ ਪਾਪਾ, ਬੱਸ ਦਾ ਪਤਾ ਤਾਂ ਹੋਵੇ।
ਜਿਹੜੇ ਹਿਸਾਬ ਨਾਲ ਗਿਆ, ਮੈਨੂੰ ਲੱਗਦਾ ਵਿੱਚ ਉਹਨੇ ਕੋਈ ਵਿਚੋਲਾ ਪਾਇਆ ਹੋਇਆ, ਉਹੀ ਲੈ ਕੇ ਗਿਆ ਹੋਊ ਬੰਦਾ ਉਹਨੂੰ।
ਵਿਚੋਲਾ ਆਪਣੇ ਪਿੰਡ ਦਾ ਤਾਂ ਉਹਨੂੰ ਕੋਈ ਰਿਸ਼ਤਾ ਕਰਾਉਂਦਾ ਨਹੀਂ।
ਸਾਡੇ ਤਾਂ ਇਹ ਦਿਮਾਗ 'ਚ ਆਇਆ ਸੀ ਕਿ ਉਹ ਨੇ ਉਹ ਪੈਸੇ ਇਕੱਠੇ ਕਰਕੇ ਰੱਖੇ ਹੋਏ ਨੇ ਬੈਂਕ 'ਚ ਸੇਵ, ਉਹ ਹੋਰ ਤਾਂ ਰਿਸ਼ਤਾ ਤਾਂ ਕੋਈ ਦੇਣ ਨਹੀਂ ਲੱਗਾ ਉਹਨੂੰ। ਮੇਰੇ ਹਿਸਾਬ ਨਾਲ ਉਹ ਮੁੱਲ ਦੀ ਤੀਵੀਂ ਲਿਆਊ ਕਿਤੋਂ।
ਉਹ ਬੜਾ ਭੈੜਾ ਕੰਮ ਹੋਇਆ, ਖੂਹ ਪੱਟੂ ਕੋਈ ਕੰਜਰ ਦਾ ਪੁੱਤ।
ਕੋਈ ਨਾ ਪਾਪਾ, ਲੈ ਆਉਂਦੇ, ਅਸੀਂ ਹੈਗੇ ਹਾਂ।
ਕੀ ਕਹਿਣਾ ਉਹ ਤੂੰ? ਮੈਂ ਕਿਹੜਾ ਮਰ ਗਿਆ ਕੰਜਰ ਦੇ ਉਹ।
ਪਾਪੇ, ਮੈਂ ਤੈਨੂੰ ਐਂ ਕਹਿੰਦਾ ਸੀ ਯਾਰ, ਤੂੰ ਕਿਹੜਾ ਐਡੀ ਛੇਤੀ ਬੁੜਾ ਹੋ ਗਿਆ, ਮਾੜੀ ਦਾੜੀ ਚਿੱਟੀ ਆਈ ਆ, ਕਲਫ ਜੀ ਕਰਕੇ ਤੂੰ ਵੀ ਲਾ ਨਵੀਂ ਮੰਮੀ।
ਹਾਂ। ਵੇ ਸਾਲੇ ਤੁਸੀਂ ਬਖਸ਼ਣੀ ਮੇਰੇ ਵਾਲੀ ਵੀ ਨਹੀਂ, ਜਿਵੇਂ ਉਹਨੂੰ ਉਹਦੇ ਨਾਲ ਕਰੀ ਜਾਂਦੇ ਹੋ ਉਵੇਂ ਮੇਰੇ ਨਾਲ ਕਰੋਗੇ।
ਫਿਰ ਪਾਪਾ ਤੂੰ ਕੀ ਬੋਲੀ ਜਾਂਦਾ? ਸਾਨੂੰ ਮਾਵਾਂ ਦਾ ਪਿਆਰ ਤਾਂ ਮਿਲ ਜੂ, ਨਾ ਘਰਦਿਆਂ ਦਾ ਮਿਲਦਾ, ਨਾ ਭਰਜਾਈਆਂ ਦਾ ਮਿਲਦਾ।
ਹੋਰ ਇੱਕ ਦਾ ਪਿਆਰ ਤਾਂ ਮਿਲਣਾ ਚਾਹੀਦਾ, ਨਾਲੇ ਘਰ 'ਚ ਕੰਮ ਕਰਨ ਵਾਲੀ।
ਤੂੰ ਐਂ ਦੇਖ, ਚੱਲ ਇੱਕ ਐਂ ਕਰ ਫਿਰ। ਹੈ ਪਾਪਾ, ਕਿਸੇ ਦੇ ਤਰਲੇ ਮਿੰਨਤ ਕਰ ਲੈ।
ਹਾਂਜੀ।
ਦੇਖ, ਉਹ ਮੇਰਾ ਸਾਲਾ ਆਪਣੇ ਵਾਲਾ ਵੱਡਾ ਗਿਆ, ਇੱਕ ਤਾਂ ਊਂ ਪੂਰਾ ਨਹੀਂ ਹੈਗਾ ਮੇਰਾ, ਇੱਕ ਹੱਕ ਪਾ ਕੇ ਬੋਲਦਾ। ਉਹਨੂੰ ਤਾਂ ਤੀਵੀਂ ਮਿਲਦੀ ਪਈ ਐ, ਅਸੀਂ ਤਾਂ ਫਿਰ ਵੀ ਸੋਹਣੇ ਸੁਨੱਖੇ ਨਾਲੇ ਪੜ੍ਹੇ ਲਿਖੇ ਆ ਥੋੜ੍ਹੇ ਥੋੜ੍ਹੇ।
ਉਹ ਤੀਵੀਂ
ਉਹ ਤਾਂ ਮੇਰਾ ਸਾਲਾ ਗੂਠਾ ਛਾਪ ਐ।
ਤੀਵੀਂ ਤੁਹਾਨੂੰ ਕਿਸੇ ਨੂੰ ਨਹੀਂ ਮਿਲਣੀ। ਤੁਸੀਂ ਬਾਹਰ ਰੌਲਾ ਪਾਓ, ਉਹਦੇ ਹੀ ਪਹਿਲਾਂ ਦੇਖ ਲਓ ਕੀ ਹਾਲ ਹੋਊਗਾ। ਉਹਨੂੰ ਆ ਜਾਣ ਦੇ, ਉਹ ਕਿੱਥੋਂ ਤੀਵੀਂ ਲਿਆਊ, ਕੌਣ ਉਹਨੂੰ ਤੀਵੀਂ ਦੇ ਦੂ?
ਆ ਕੱਬਾ ਹੀ ਉਹ।
ਕਿਤੋਂ ਨਹੀਂ ਉਹਨੂੰ ਦੇਣੀ ਤੀਵੀਂ। ਤੁਸੀਂ ਰਹਿਣ ਦਿਓ ਇਹ ਕੰਮਾਂ ਨੂੰ, ਟੋਕੜਾ ਖਾ ਲਓ, ਤੁਸੀਂ ਵਧੀਆ ਰਹੋਗੇ।
ਪਾਪਾ, ਕੱਬਾ।
ਬਹੁਤ ਔਖੀਆਂ ਨੇ ਚੁੱਲ੍ਹੇ ਮੂਹਰੇ ਬਹਿਣਾ ਲਾ ਕੇ।
ਔਖਿਆਂ ਕੀ ਆ, ਤੁਸੀਂ ਤਿੰਨ ਜਣੇ ਵਿਹਲੇ ਹੋ, ਕੋਈ ਕੰਮ ਨਹੀਂ ਕਰਦੇ, ਧੰਦਾ ਨਹੀਂ ਕਰਦੇ।
ਬਾਪੂ, ਕਰਦੇ ਆ ਕੰਮ ਕਰਕੇ ਹਟਿਆ, ਦੇਖ ਸਾਰਾ ਝਾੜੂ ਇਹਨੇ ਮਾਰਿਆ, ਭਾਂਡੇ ਮੈਂ ਧੋਤੇ, ਕੱਪੜੇ ਮੈਂ ਧੋਤੇ ਆ।
ਕਰਦੇ ਕੀ ਹੋ ਤੁਸੀਂ, ਮੈਨੂੰ ਐਂ ਦੱਸੋ। ਆਹ ਝਾੜੂ ਵੀ ਨਹੀਂ ਮਾਰ ਸਕਦੇ ਤੁਸੀਂ, ਇੰਨਾ ਕੰਮ ਵੀ ਨਹੀਂ ਕਰ ਸਕਦੇ।
ਆ ਕੰਮ ਸਵੇਰ ਤੋਂ ਲੱਗ ਜਾਂਦੇ ਪਾਪਾ ਤੂੰ।
ਉਧਰ ਉਹ ਆਜੂ ਆਥਣ ਨੂੰ, ਕੱਲਾ ਆਜੂ, ਹੁਣ ਆਜੂਗਾ। ਉਹ ਕੋਈ ਤੀਵੀਂ ਨਹੀਂ ਦਿੰਦਾ ਉਹਨੂੰ। ਤੀਵੀਆਂ ਐ ਕਿਤੇ ਊਈਂ ਧਰੀਆਂ ਪਈਆਂ, ਤੀਵੀਆਂ ਹੀ ਮਿਲ ਜਾਂਦੀਆਂ ਨੇ? ਤੀਵੀਆਂ ਬਹੁਤ ਮੁਸ਼ਕਲ ਨਾਲ ਮਿਲਦੀਆਂ ਨੇ।
ਸਾਰਾ ਕੁਝ ਹੀ ਹੋਈ ਜਾਂਦਾ ਅੱਜ ਕੱਲ੍ਹ ਤਾਂ, ਕਿਹੜੇ ਜ਼ਮਾਨੇ 'ਚ ਰਹਿਣਾ, ਮੋਬਾਈਲਾਂ 'ਚ ਦੇਖਦੇ ਸੀ, ਸਾਰਾ ਕੁਝ ਚੱਲਦਾ ਹੁਣ ਤਾਂ।
ਮੋਬਾਈਲਾਂ 'ਚ ਤਾਂ ਨਿਰਾ ਝੂਠ ਹੈ, ਨਿਰੇ ਗੱਪ ਨੇ ਤੁਹਾਡੇ, ਤਾਂਹੀਓ ਤੁਹਾਡੇ ਵਰਗੇ ਉਹ ਨਹੀਂ ਕਰਦੇ, ਡਾਂਗਾਂ ਖਾ ਲੈਂਦੇ ਨੇ ਇਹ ਕੰਮ ਦੇ ਪਿੱਛੇ ਲੱਗ ਕੇ।
ਤੁਹਾਡੀ ਸੋਚ ਨਾ ਉਹ ਆ ਥੋੜੀ ਬੈਕਗ੍ਰਾਉਂਡ।
ਹਾਂ, ਮੇਰੀ ਸੋਚ ਤਾਂ ਹੈਗੀ ਆਪੀ ਆ ਮੇਰੀ ਸੋਚ ਤਾਂ ਬੈਕਗ੍ਰਾਉਂਡ ਦੀ।
ਯਾਰ ਪਾਪਾ ਉੱਥੇ ਬੁੜਿਆਂ 'ਚ ਬਹਿੰਦਾ ਯਾਰ, ਉੱਥੇ ਜੋ ਬੁੜੇ ਕਹਿੰਦੇ ਉਹੀ ਕਰੀ ਜਾਂਦਾ। ਇਹ ਤਾਂ ਹੀ ਤਾਂ ਹੁਣ ਤੱਕ ਆਪਾਂ ਨੂੰ ਕੁਵਾਰੇ ਰੱਖੀ ਫਿਰਦਾ।
ਫਿਰ ਇਸ ਹਿਸਾਬ ਨਾਲ ਸਾਡਾ ਵਿਆਹ ਹੁੰਦਾ ਨਹੀਂਗਾ।
ਤੁਹਾਡਾ ਵਿਆਹ ਨਹੀਂ ਹੁਣ ਹੁੰਦਾ ਇਦੂ ਬਾਅਦ। ਬਾ ਵਿਆਹ ਬੂ ਤਾਂ ਤੁਸੀਂ ਛੱਡੋ ਪਰਾਂ, ਰੋਟੀਆਂ ਲਾ ਲਿਆ ਕਰੋ, ਖਾ ਲਿਆ ਕਰੋ। ਮੈਂ ਆ ਬਸ ਲਵੀ ਲੱਗਿਆ ਹੁਣ ਕੰਮ, ਤੁਸੀਂ ਆਪਦਾ ਟਾਈਮ ਪਾਸ ਕਰ ਲਓ ਜੀ, ਬਹੁਤ ਔਖਾ ਹੈ।
ਆਪ ਤਾਂ ਤੂੰ ਭੈਣ ਦੀ ਅੱਜ ਤੀਵੀਂ ਭਾਲਦਾ ਤੇ ਸਾਡੇ ਵਾਰੀ ਕਹਿੰਦਾ ਹੁੰਦਾ ਨਹੀਂਗਾ। ਯਾਰ ਮਾੜਾ ਮੋਟਾ ਸੋਚ
ਕਰ ਲਿਆ ਕਰੋ।
ਪਾਪਾ ਕਰ ਲੈ ਯਾਰ ਕਿਸੇ ਦੇ ਕੰਮ ਯਾਰ।
ਆਹ ਦੋ ਕੱਪੜੇ ਨੇ ਇਹਨਾਂ ਦੀਆਂ ਤਹਿਆਂ ਨਹੀਂ ਮਾਰੀਆਂ ਗਈਆਂ ਸੋਥੋਂ।
ਚੱਲ ਚੰਗਾ ਓਏ, ਬਸ ਊਈਂ ਕੀ ਆ।
ਉਹ ਖੜ ਜਾ, ਮੈਂ ਪੁੱਛ ਨਾ ਪਾਪਾ ਮੰਨ
ਡੰਗਰ ਸੋਡੇ ਲਵੇ ਨਹੀਂ,
ਬਸ ਮੈਂ
ਜੂ।
ਮੁੱਲ ਦਾ ਦੁੱਧ ਲਿਆਉਣੇ ਤੁਸੀਂ।
ਤਾਂ ਆਇਆ, ਰੋਟੀ ਲਾਉਣੀ ਆ ਓਏ।
ਉਹ ਖੜ ਜਾ ਪਾਪਾ, ਕਿਉਂ ਗੁੱਸੇ ਹੁੰਨਾ?
ਉਹ ਨਹੀਂ ਓਏ, ਤੂੰ ਚੁੱਪ ਕਰ ਤੂੰ, ਤੇਰੇ ਮੈਨੂੰ ਸੋਟੀਆਂ ਲਾਉਣੀਆਂ ਪੈਣਗੀਆਂ।
ਪਾਪਾ ਦੇਖ ਲੈ, ਮੌਕਾ ਹੈ।
ਉਹ ਨਹੀਂ ਯਾਰ, ਤੂੰ ਵਗ ਜਾ, ਮੈਂ ਕਹਿਣਾ ਤੈਨੂੰ। ਹੈ ਮੇਰੇ ਸਾਲੇ ਦੇ ਕਲੰਨੀ ਨੇ ਉਹ ਮੰਮੀ ਵਾਲੀ ਗੱਲ ਵਧੀਆ ਕਰ ਗਈ। ਹਜੇ ਕੌਰਿਆ ਕਿਹੜਾ ਤੂੰ ਬੁੜਾ ਹੋ ਗਿਆ, ਤੇਰੀ ਵੀ ਉਮਰ ਹਜੇ ਪਈ ਹੈ, ਘਰਦਿਆਂ ਜਵਾਕਾਂ ਨਾਲ ਰਹਿ।
ਪਾਪਾ, ਪਾਪਾ, ਚਾਹ ਪੀ ਲਾ।
ਤੂੰ ਅੱਜ ਬੜਾ ਨਿਖਰਿਆ ਜਿਹਾ ਫਿਰਦਾ ਹੈ।
ਉਹ ਨਵੇਂ ਕੱਪੜੇ ਪਾ ਲਏ ਸੀ ਮੈਂ।
ਕਿਉਂ, ਕੀ ਹੋ ਗਿਆ?
ਉਹ ਫਿਰ ਭਾਬੀ ਆਊਗੀ ਘਰੇ।
ਭਾਬੀ ਕਿਹੜੀ ਭਾਬੀ ਇਹਨੇ ਆਉਣਾ? ਤੂੰ ਕੱਪੜੇ ਲਾਹ ਦੇ, ਜਾ ਕੇ ਕੰਮ ਕਰ ਲੈ ਆਪਦਾ। ਤੇਰੇ ਕੰਮ ਕਰਨ ਵਾਲੇ ਬਹੁਤ ਪਏ ਨੇ ਤੁਹਾਡੇ। ਉਹ ਉਧਰ ਭੱਜ ਗਿਆ, ਆ ਇੱਕ ਅੰਦਰ ਬੈਠਾ ਹੈ, ਤੂੰ ਉਰੇ ਆ ਨਵੇਂ ਕੱਪੜੇ ਪਾ ਕੇ ਕਿੱਧਰ ਨੂੰ ਨਿਕਲਣਾ? ਤੂੰ ਜਾ ਆਪਦਾ ਕੰਮ ਕਰ, ਕੱਪੜੇ ਲਾਹ ਦੇ ਨਵੇਂ, ਪੁਰਾਣੇ ਕੱਪੜੇ ਪਾ ਲੈ, ਜਾ ਕੇ ਕੰਮ ਧੰਦਾ ਕਰ ਲਊਗੀ।
ਮਾਂ ਚੱਲ ਆ ਜੂਗੀ ਭਾਬੀ, ਫਿਰ ਐਂ ਭੈੜਾ ਜਿਹਾ ਲੱਗਦਾ, ਅਗਲਾ ਕਹਿੰਦਾ ਸੋਹਣੇ ਜਿਹੇ ਨਹੀਂ ਹੈਗੇ ਭਾਈ ਮੁੰਡੇ ਦੇ।
ਉਹ ਕਿਹੜੀਆਂ ਭਾਬੀਆਂ, ਉਹਦੀ ਜਾਨ ਬਚ ਰਹੇ, ਚੰਗੀ ਗੱਲ ਹੈ। ਕਿਹੜੀਆਂ ਭਾਬੀਆਂ ਭਾਲਦਾ? ਉੱਥੇ ਕੋਈ ਨਹੀਂ ਆਉਣਾ। ਉਹ ਇਹ ਨਹੀਂ ਪਤਾ ਉਹ ਵੀ ਨਾ ਆਵੇ, ਉਹਦਾ ਕੀ ਪਤਾ ਕਿੱਧਰ ਨਿਕਲਿਆ। ਕਿਹੜੀਆਂ ਤੁਸੀਂ ਸੁਪਨੇ ਦੇਖਦੇ ਫਿਰਦੇ ਹੋ, ਇਹ ਕਦੇ ਨਹੀਂ ਪੂਰੇ ਹੁੰਦੇ ਜਿਹੜੇ ਤੁਸੀਂ ਦੇਖਦੇ ਫਿਰਦੇ ਹੋ। ਜਾ।
ਕੰਮ ਕਰ ਜਾ ਕੇ। ਓ ਮੁੰਡਿਓ, ਮੁੰਡਿਓ ਓਏ, ਓ ਉਰੇ ਆਓ।
ਕੀ ਹੋ
ਓ ਦੋਨੀ ਆ ਜਾਓ।
ਹਾਂ ਪਾਪਾ।
ਆਇਓ ਬਾਈ।
ਚੱਕਦਾ ਫੋਨ ਤਾਂ।
ਹਾਂ, ਚੱਕ ਲੈ, ਚੱਕ।
ਹਾਂ।
ਕਿਵੇਂ ਉਹਨੂੰ ਦੇਖ ਲਓ, ਪਤਾ ਸੁਤਾ ਕਰ ਲਓ, 4 ਵੱਜ ਗਏ। ਹਨੇਰੇ ਕੀ ਕਰਾਂਗੇ? ਫੋਨ ਫਾਨ ਲਾ ਕੇ ਦੇਖ ਲਓ।
ਇਹਨੇ ਦੋ ਵਾਰੀ ਪਹਿਲਾਂ ਵੀ ਫੋਨ ਕਰਿਆ,
ਚੱਕਿਆ ਨਹੀਂ ਗਿਆ।
ਉਹ ਕੀ ਪਤਾ ਕਿੱਥੇ ਰੁੜਿਆ ਹੋਊਗਾ ਉਹ। ਦੇਖ ਤੂੰ ਮੁੰਡੇ ਲਾ ਕੇ।
ਬਿਜੀ ਬੁਜੀ ਹੋਣਗੇ, ਨੰਦ ਨੁੰਦ ਨਾ ਕਰਾਉਂਦੇ।
ਉਹ ਨੰਦ ਕਿਹੜੇ ਭੈਣ ਦੇ ਨੇ, ਉਹ ਤੁਹਾਡੇ ਨਾਲ ਕਿਤੇ ਨੰਦ ਹੋ ਜਾਣ ਮੈਨੂੰ ਲੱਗਦਾ। ਤੁਸੀਂ ਗੱਲ ਕਰੋ ਉਹਦੇ ਨਾਲ, ਹਨੇਰਾ ਹੋਈ ਜਾਂਦਾ, ਕਿਸੇ ਨੂੰ ਦੱਸਾਂ ਪੁੱਛਾਂਗੇ, ਕਿਸੇ ਤੋਂ ਪੁੱਛਾਂਗੇ ਹੋਰ।
Switched off or not reachable at the moment. Please try later.
ਪਾਪਾ, ਫੋਨ ਤਾਂ ਬੰਦ ਆਈ ਜਾਂਦਾ ਉਹਦਾ।
ਗਿਆ ਤਾਂ ਬੜਾ ਮਿਲ ਗਿਆ ਬਣ ਕੇ ਦੀ। ਅੜ ਗਿਆ ਹੋਣਾ ਸਾਹਿਬਾਂ ਦੇ ਭਾਈਆਂ ਨੂੰ। ਹੱਥ ਨਹੀਂ ਪਤਾ ਲੱਗੂ ਹੁਣ ਤਾਂ ਕੀ ਬਣਦਾ।
ਫਿਰ ਪੱਲੀਆਂ ਦਾ ਕਰਾਂ ਪਾਪਾ ਇੰਤਜ਼ਾਮ?
ਬੱਲੀਆਂ ਬੁੱਲੀਆਂ ਕੋਈ ਨਾ, ਅਗਲੇ ਹੀ ਬੋਰੇ 'ਚ ਪਾ ਕੇ ਭੇਜ ਦੂੰ। ਆ ਦੇਖੋ ਇਹ ਮੁੰਡਿਆ।
ਖੜ ਜਾ, ਆ ਗਿਆ, ਆ ਗਿਆ। ਕੌਣ ਆ? ਓ ਪਾਪਾ, ਭਾਬੀ ਓਏ।
ਭਾਬੀ, 27,000।
ਚੱਕਰ ਜਾਈ।
ਮੈਨੂੰ ਵੀ ਹੋਰ ਹੋ ਲੱਗਦਾ, ਗਰਮੀ ਕਰਕੇ ਮੈਨੂੰ ਲੱਗਦਾ।
ਨਾ ਮੇਰੇ ਅੱਖਾਂ ਨੂੰ ਝੋਲਾ ਝੋਲਾ ਜਾਈ ਜਾਂਦਾ।
ਦੇਖੀ ਬਾਪੂ, ਕੀ ਹੋ ਗਿਆ?